ਜਦੋਂ ਤੁਸੀਂ ਆਪਣੇ ਦੋਸਤ ਦੇ ਜਵਾਬ ਦੀ ਨਕਲ ਕਰਨ ਦੀ ਬਜਾਏ ਆਪਣੇ ਵਿਚਾਰਾਂ ਦੀ ਪੜਚੋਲ ਕਰਦੇ ਹੋ, ਤਾਂ ਤੁਸੀਂ ਆਪਣੇ ਲਈ ਸੋਚਣਾ ਸਿੱਖ ਰਹੇ ਹੋ ਅਤੇ ਇਸ ਨਾਲ ਤੁਹਾਡਾ ਆਤਮ-ਵਿਸ਼ਵਾਸ ਵੱਧਦਾ ਹੈ। ਜਦੋਂ ਤੁਹਾਡਾ ਵਿਗਿਆਨ ਮਾਡਲ ਟੁੱਟਦਾ ਰਹਿੰਦਾ ਹੈ ਅਤੇ ਤੁਸੀਂ ਇਸ ਨੂੰ ਤੀਜੀ ਵਾਰ ਠੀਕ ਕਰਦੇ ਹੋ, ਤਾਂ ਇਹ ਗ੍ਰਿਟ ਹੈ, ਕਿਸੇ ਚੀਜ਼ ਨਾਲ ਚਿਪਕਣਾ ਭਾਵੇਂ ਇਹ ਸਖਤ ਹੋਵੇ। ਜਦੋਂ ਤੁਸੀਂ ਇਹ ਪਤਾ ਲਗਾ ਰਹੇ ਹੁੰਦੇ ਹੋ ਕਿ ਆਪਣੇ ਕਲਾਸ ਸਟਾਲ ਨੂੰ ਘੱਟ ਬਜਟ ਵਿੱਚ ਕਿਵੇਂ ਸਜਾਉਣਾ ਹੈ ਜਾਂ ਗੇਮ ਚਲਾਉਣ ਦਾ ਇੱਕ ਬਿਹਤਰ ਤਰੀਕਾ ਲੱਭ ਰਹੇ ਹੁੰਦੇ ਹੋ, ਤਾਂ ਤੁਸੀਂ ਆਪਣੀ ਰਚਨਾਤਮਕਤਾ ਅਤੇ ਤਰਕ ਦੀ ਵਰਤੋਂ ਕਰ ਰਹੇ ਹੁੰਦੇ ਹੋ। ਜਦੋਂ ਤੁਸੀਂ ਕਿਸੇ ਕਲਾਸ ਬਹਿਸ ਵਿੱਚ ਆਪਣੀ ਗੱਲ ਸਪਸ਼ਟ ਤੌਰ 'ਤੇ ਸਮਝਾਉਂਦੇ ਹੋ ਜਾਂ ਆਪਣੀ ਟੀਮ ਨੂੰ ਕਿਸੇ ਸਮੂਹ ਗਤੀਵਿਧੀ ਦੀ ਯੋਜਨਾ ਨੂੰ ਸਮਝਣ ਵਿੱਚ ਮਦਦ ਕਰਦੇ ਹੋ, ਤਾਂ ਤੁਸੀਂ ਮਜ਼ਬੂਤ ਸੰਚਾਰ ਹੁਨਰ ਦੀ ਵਰਤੋਂ ਕਰ ਰਹੇ ਹੋ।
ਜਦੋਂ ਤੁਹਾਡੀ ਟੀਮ ਇਸ ਗੱਲ 'ਤੇ ਸਹਿਮਤ ਨਹੀਂ ਹੁੰਦੀ ਕਿ ਕੌਣ ਕੀ ਕਰਦਾ ਹੈ ਅਤੇ ਤੁਸੀਂ ਸਾਰਿਆਂ ਨੂੰ ਵਿਚਕਾਰਲਾ ਰਸਤਾ ਲੱਭਣ ਵਿੱਚ ਮਦਦ ਕਰਦੇ ਹੋ, ਇਹ ਕਾਰਵਾਈ ਵਿੱਚ ਸਹਿਯੋਗ ਹੈ। ਜਦੋਂ ਤੁਸੀਂ ਦੇਖਦੇ ਹੋ ਕਿ ਤੁਸੀਂ ਵਿਚਲਿਤ ਜਾਂ ਨਿਰਾਸ਼ ਹੋ ਰਹੇ ਹੋ ਅਤੇ ਥੋੜ੍ਹਾ ਆਰਾਮ ਕਰਦੇ ਹੋ ਜਾਂ ਮਦਦ ਮੰਗਦੇ ਹੋ, ਤਾਂ ਇਹ ਤੁਹਾਡੀਆਂ ਭਾਵਨਾਵਾਂ ਅਤੇ ਕੰਮਾਂ ਪ੍ਰਤੀ ਜਾਗਰੂਕ ਹੋਣਾ ਹੈ। ਜਦੋਂ ਤੁਸੀਂ ਪਹਿਲੀ ਵਾਰ ਕਿਸੇ ਅਸੈਂਬਲੀ ਦੀ ਮੇਜ਼ਬਾਨੀ ਕਰਨ ਲਈ ਆਪਣਾ ਹੱਥ ਉਠਾਉਂਦੇ ਹੋ ਜਾਂ ਕਿਸੇ ਅਜਿਹੇ ਕਲੱਬ ਲਈ ਸਾਈਨ ਅਪ ਕਰਦੇ ਹੋ ਜਿਸ ਦਾ ਤੁਸੀਂ ਕਦੇ ਹਿੱਸਾ ਨਹੀਂ ਰਹੇ, ਤਾਂ ਇਹ ਤੁਸੀਂ ਆਪਣੇ ਆਰਾਮ ਖੇਤਰ ਤੋਂ ਬਾਹਰ ਨਿਕਲ ਰਹੇ ਹੋ।
ਇਹ ਸਿਰਫ ਮਦਦਗਾਰ ਨਹੀਂ ਹਨ, ਇਹ ਸ਼ਕਤੀਸ਼ਾਲੀ ਹਨ। ਅਤੇ ਅੰਦਾਜ਼ਾ ਲਗਾਓ ਕਿ ਤੁਹਾਨੂੰ ਆਪਣੀ ਬੀਬੀ ਯਾਤਰਾ 'ਤੇ ਇਹਨਾਂ ਵਿੱਚੋਂ ਹਰ ਇੱਕ ਦਾ ਅਭਿਆਸ ਕਰਨ ਨੂੰ ਮਿਲੇਗਾ। ਇਹ ਸਿਰਫ ਸਕੂਲ ਵਿੱਚ ਹੀ ਨਹੀਂ, ਸਗੋਂ ਜ਼ਿੰਦਗੀ ਵਿੱਚ ਵੀ ਤੁਹਾਡੀ ਮਦਦ ਕਰਨਗੇ। ਅਤੇ ਅੰਦਾਜ਼ਾ ਲਗਾਓ ਕਿ ਆਪਣੀ ਬੀਬੀ ਯਾਤਰਾ 'ਤੇ ਤੁਸੀਂ ਸ਼ਾਨਦਾਰ ਮਾਨਸਿਕਤਾ ਅਤੇ ਹੁਨਰ ਪੈਦਾ ਕਰੋਗੇ, ਜਿਵੇਂ ਕਿ ਸੁਤੰਤਰ ਸੋਚ, ਗ੍ਰਿਟ, ਰਚਨਾਤਮਕ ਅਤੇ ਆਲੋਚਨਾਤਮਕ ਸੋਚ, ਸੰਚਾਰ, ਸਹਿਯੋਗ, ਸਵੈ ਜਾਗਰੂਕਤਾ ਅਤੇ ਕੁਝ ਨਵਾਂ ਕਰਨ ਦੀ ਕੋਸ਼ਿਸ਼ ਕਰਨਾ। ਇਹ ਸਿਰਫ ਸ਼ਬਦ ਨਹੀਂ ਹਨ, ਇਹ ਉਹ ਔਜ਼ਾਰ ਹਨ ਜਿਨ੍ਹਾਂ ਦੀ ਵਰਤੋਂ ਤੁਸੀਂ ਹਰ ਰੋਜ਼ ਵਧਣ ਅਤੇ ਚਮਕਣ ਲਈ ਕਰੋਗੇ। ਕਿਹੜੀ ਮਾਨਸਿਕਤਾ ਤੁਹਾਨੂੰ ਅਸਫਲਤਾ ਤੋਂ ਉੱਭਰਨ ਵਿੱਚ ਮਦਦ ਕਰਦੀ ਹੈ? ਦ੍ਰਿੜਤਾ। ਕਿਹੜਾ ਹੁਨਰ ਤੁਹਾਨੂੰ ਆਪਣੇ ਵਿਚਾਰਾਂ ਨੂੰ ਸਪਸ਼ਟ ਰੂਪ ਵਿੱਚ ਸਾਂਝਾ ਕਰਨ ਵਿੱਚ ਮਦਦ ਕਰਦਾ ਹੈ? ਸੰਚਾਰ। ਕੀ ਤੁਸੀਂ ਇੱਕ ਮਾਨਸਿਕਤਾ ਜਾਂ ਹੁਨਰ ਦਾ ਨਾਮ ਦੇ ਸਕਦੇ ਹੋ ਜਿਸ ਨੂੰ ਤੁਸੀਂ ਇਸ ਸਾਲ ਬਣਾਉਣਾ ਚਾਹੁੰਦੇ ਹੋ? ਠੀਕ ਹੈ ਚੈਂਪੀਅਨ, ਤੁਹਾਡੀ ਮਾਨਸਿਕਤਾ ਅਤੇ ਹੁਨਰ ਤੁਹਾਡੀ ਗੁਪਤ ਕੈਚਅਪ ਹਨ। ਸਿੱਖਦੇ ਰਹੋ, ਵਧਦੇ ਰਹੋ ਅਤੇ ਆਪਣੇ ਆਪ ਵਿੱਚ ਵਿਸ਼ਵਾਸ ਰੱਖਦੇ ਰਹੋ। Bulbedia ਇੱਥੇ ਹੀ ਹੋਵੇਗਾ ਤੁਹਾਨੂੰ ਉਤਸ਼ਾਹਿਤ ਕਰਨ ਲਈ।